ਇੱਕ ਗੱਲ ਕਹੀ ਵੀ ਪਿਛਲਾ ਤੇ ਕਰਪਸ਼ਨ ਕਰਦਾ ਸੀ ਤੇ ਅਗਲਾ ਉਹਦਾ ਵੀ ਪਿਓ ਹੈ। ਬੀਡੀਓ ਕੋਲੋਂ 1 ਲੱਖ ਰੁਪਈਆ ਜਿਹੜਾ ਉਦਾਂ ਹੀ ਫੜ ਲੈਂਦਾ। ਬਹੁਤ ਲੋਕ ਬਕਵਾਸ ਕਰਦੇ ਆ, ਉਹ ਕਰਦੇ ਰਹਿਣ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਕਰਪਟ ਨਹੀਂ ਆ, ਮੈਂ ਕਦੇ ਪੈਸਾ ਨਹੀਂ ਲਿਆ। ਕਹਾਂ ਭਾਈ ਸਬੂਤ ਲਿਆ। ਸਬੂਤ ਅਗਰ ਇਮਾਨਦਾਰੀ ਨਾਲ ਤੇ ਕਦੇ ਜ਼ਿੰਦਗੀ 'ਚ ਨਹੀਂ ਮਿਲ ਸਕਦਾ। ਮੇਰੀ ਕਰਪਸ਼ਨ ਦਾ ਕੋਈ ਕਹਿ ਨਹੀਂ ਸਕਦਾ ਕਿ ਇੱਕ ਪੈਸਾ ਵੀ ਮੈਂ ਖਾਧਾ ਹੈ। ਝੂਠੀਆਂ ਐਵੀਡੈਂਸ ਪੈਦਾ ਕਰ ਸਕਦਾ ਹੈ, ਤਾਕਤ ਹੈ, ਪੈਸਾ ਹੈ। ਇੱਕ ਗੱਲ ਹੁਣ ਕਹਿਣਾ, ਜੇ ਇਹਦੇ 'ਚ ਇੰਨੀ ਵੀ ਗੈਰਤ ਹੈਗੀ ਹੈ, ਇੰਨੀ ਕੁ ਗੈਰਤ, ਤੇ ਮੈਂ 11 ਤਰੀਕ ਦਾ ਉਹਨੂੰ ਟਾਈਮ ਦੇਣਾ, ਨਹਾ ਧੋ ਕੇ ਆ ਜਾ ਪਰਮਾਤਮਾ ਦੀ ਕਚਹਿਰੀ 'ਚ। ਜੇ ਕੋਈ ਝੂਠ ਬੋਲੂਗਾ, ਪਿੱਛੇ ਵੀ ਸਜ਼ਾ ਮਿਲੀ ਹੈ ਲੋਕਾਂ ਨੂੰ ਔਰ ਮਿਲੂਗੀ। 10 ਰੁਪਈਏ ਛੱਡੋ, ਇੱਕ ਪੈਸੇ ਦੀ ਕਰਪਸ਼ਨ ਮੈਂ ਕੀਤੀ ਹੋਵੇ, ਮੈਂ ਸਹੁੰ ਖਾਊਂਗਾ ਔਰ ਇਹ ਵੀ ਸਹੁੰ ਖਾਵੇ। ਸੋ ਇਹ ਤੇ ਮੇਰੀ ਹੈ ਕਰਪਸ਼ਨ ਦਾ ਜਿਹੜਾ ਜਵਾਬ ਹੈ। ਕਰਪਸ਼ਨ ਦੀ ਜੜ੍ਹ ਬੰਨ੍ਹ ਦਿੱਤੀ ਤੇ ਜਦੋਂ ਨਸ਼ੇ ਵੰਡੇ, ਨਸ਼ਿਆਂ ਦੀ ਜੜ੍ਹ ਬੰਨ੍ਹੀ, ਤੇ ਫਿਰ ਕੌਣ ਬੰਦਾ ਜ਼ਿੰਮੇਵਾਰ ਆ ਅੱਜ ਪੰਜਾਬ ਨੂੰ ਬਰਬਾਦ ਕਰਨ ਵਾਲਾ? ਔਰ ਨਸ਼ੇ ਵਾਲੇ ਜਿਹੜੇ ਆ, ਉਹ ਲੁੱਟਾਂ ਖੋਹਾਂ ਕਰਦੇ ਆ। ਇਹਨੇ ਬੀਜ ਬੋ ਦਿੱਤੇ ਇਹੋ ਜਿਹੇ ਬੰਦਿਆਂ ਨੇ। ਜ਼ਿੰਦਗੀ 'ਚ ਅੱਗੋਂ ਤੁਸੀਂ ਆਪਣਾ ਲੀਡਰ ਕਦੇ ਇਮਾਨਦਾਰ ਨਹੀਂ ਚੁਣ ਸਕਦੇ। ਤੁਸੀਂ ਕਰਪਟ ਲੀਡਰ, ਨਸ਼ੇ ਵੰਡਣ ਵਾਲੇ ਲੀਡਰ ਚੁਣੋਗੇ, ਇਲੈਕਸ਼ਨ ਉਹਨਾਂ ਦੀ ਰਹਿ ਜਾਣੀ ਹੈ, ਇਮਾਨਦਾਰਾਂ ਦੀ ਇਲੈਕਸ਼ਨ ਨਹੀਂ ਰਹਿਣੀ। ਕਾਨਫਰੰਸ ਕਰ ਕਰਕੇ ਕਹਿੰਦਾ ਹੁੰਦਾ ਸੀਗਾ ਕਿ ਮੈਂ ਆਹ ਚੀਜ਼ ਵੀ ਜਿਹੜੀ ਹੈ, ਆਹ ਸੀਵਰੇਜ ਪਾ ਦੇਣ ਲੱਗਾ, ਮੈਂ ਆਹ ਕਰ ਦੇਣ ਲੱਗਾ, ਮੈਂ ਉਹ ਕਰ ਦੇਣ ਲੱਗਾ। ਉਹ ਸ਼ਹਿਰ ਪੱਟਿਆ ਗਿਆ, ਲੋਕਾਂ ਨੂੰ ਤਕਲੀਫ ਹੋਈ, ਰੌਲਾ ਪੈ ਗਿਆ, ਚੁੱਪ ਰਿਹਾ ਇਹ ਸਾਰਾ ਸਾਲ। ਤੇ ਹੁਣ ਪਤਾ ਹੈ ਕਿ ਮਾਰਚ ਦੇ ਵਿੱਚ ਪਲਾਂਟ ਸ਼ੁਰੂ ਹੋ ਜਾਣੇ ਨੇ, ਸੂਹ ਕੱਢ ਲੈਂਦਾ ਹੈ। ਜੇ ਲੋਕਾਂ ਨੂੰ ਤਕਲੀਫ ਹੋਈ ਤੇ ਸੱਜਣ ਸਿੰਘ ਦੇ ਖਾਤੇ 'ਚ ਪਾ ਦਿਓ, ਤੇ ਜੇ ਕ੍ਰੈਡਿਟ ਲੈਣਾ ਤੇ ਆਪਣੇ ਲਈ ਲੈ ਲਓ। ਇਸੇ ਤਰ੍ਹਾਂ ਹੀ ਕਰਦਾ, ਜੇ ਪੱਥਰ ਲਵਾਣੇ ਆ ਤੇ ਉਹ ਕਹਿ ਦਿੰਦਾ ਜੀ ਮੈਂ ਕਰਾਨਾ। ਇੱਕ ਪਾਸੇ ਕਰੋੜਾਂ ਦੇ ਪ੍ਰੋਜੈਕਟ ਲੈ ਕੇ ਆਉਂਦਾ ਹੈ, ਸੀਐਮ ਸਾਹਿਬ ਨੂੰ ਮਿਲ ਕੇ ਆਉਂਦਾ ਹੈ, ਮੰਤਰੀਆਂ ਨੂੰ ਮਿਲ ਕੇ ਆਉਂਦਾ ਹੈ, ਕਹਿੰਦਾ ਵੀ ਮੈਂ ਪ੍ਰੋਜੈਕਟ ਲਿਆਉਣਾ, ਤੇ ਦੂਜੇ ਪਾਸੇ ਪੱਚ ਲਾਉਣ ਲਈ ਸੜਕ ਦੇ ਉੱਤੇ ਇਹਨੂੰ ਧਰਨਾ ਲਾਣਾ ਪੈਂਦਾ ਹੈ। ਇੰਨੀ ਚੱਲਦੀ ਹੈ ਤੇ ਫਿਰ ਤੂੰ ਲਿਆ। ਇੱਕ ਪਾਸੇ ਕਹਿੰਦਾ ਜੀ ਮੈਂ ਆਹ ਵੀ ਕੰਮ ਕਰਾ ਰਿਹਾ, ਮੈਂ ਆਹ ਵੀ ਕਰਾ ਰਿਹਾ, ਤੇ ਦੂਜੇ ਪਾਸੇ ਇੱਕ ਮੀਟਰ ਨਹੀਂ ਲਵਾ ਸਕਦਾ। ਕਹਿੰਦਾ ਜੀ ਮੀਟਰ ਨਹੀਂ ਲਾ ਰਹੇ। ਮੀਟਰ ਕਾਰਨਾਮੇ ਨੂੰ ਉਜਾਗਰ ਕਰੂੰਗਾ, ਤੂੰ ਮੈਨੂੰ ਛੇੜ ਲਿਆ ਹੁਣ, ਤੇ ਹੁਣ ਅੱਗੋਂ ਬਸ ਤੂੰ ਜੋ ਮਰਜ਼ੀ ਕਰਨਾ ਕਰ ਲਵੀਂ, ਖੜਾ ਵਾਂ ਇੱਥੇ ਮੈਂ। ਸੋ ਇਸ ਕਰਕੇ।
ਸਾਰੇ ਪੱਤਰਕਾਰ ਵੀਰਾਂ ਨੂੰ ਜੀ ਆਇਆਂ, ਤੁਹਾਡਾ ਸ਼ੁਕਰੀਆ, ਤੁਸੀਂ ਇੱਥੇ ਟਾਈਮ ਕੱਢਿਆ ਤੇ ਮੇਰੇ ਪਾਰਟੀ ਦੇ ਜਿਹੜੇ ਜੁਝਾਰੂ ਵਰਕਰ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਅੱਜ ਜਿਹੜਾ ਮੇਨ ਮਕਸਦ ਹੈ ਪ੍ਰੈਸ ਕਾਨਫਰੰਸ ਕਰਨ ਦਾ, ਕੱਲ ਮੈਨੂੰ ਪਤਾ ਲੱਗਾ ਔਰ ਮੈਨੂੰ ਉਹ ਪ੍ਰੈਸ ਕਾਨਫਰੰਸ ਦੀ ਜਿਹੜੀ ਉਹ ਵੀਡੀਓ ਭੇਜੀ, ਸਾਡੇ ਬੜੇ ਸਤਿਕਾਰਯੋਗ, ਬੜੇ ਮਸ਼ਹੂਰ ਲੀਡਰ, ਇੱਕ ਬੜਾ ਮਸ਼ਹੂਰ ਪਰਿਵਾਰ, ਐਮਐਲਏ ਸਾਹਿਬ ਸਰਦਾਰ ਰਾਣਾ ਸਾਹਿਬ ਇੰਦਰ ਪ੍ਰਤਾਪ ਜੀ, ਉਹਨਾਂ ਨੇ ਵਿੱਚ ਇੱਕ ਆਪਣੀ ਪ੍ਰੈਸ ਕਾਨਫਰੰਸ ਕਰਦਿਆਂ ਇੱਕ ਗੱਲ ਕਹੀ ਵੀ ਪਿਛਲਾ ਤੇ ਕਰਪਸ਼ਨ ਕਰਦਾ ਸੀ ਤੇ ਅਗਲਾ ਉਹਦਾ ਵੀ ਪਿਓ ਹੈ, ਬੀਡੀਓ ਕੋਲੋਂ 1 ਲੱਖ ਰੁਪਈਆ ਜਿਹੜਾ ਉਦਾਂ ਹੀ ਫੜ ਲੈਂਦਾ। ਮੇਰੀ ਹੁਣ ਡਿਊਟੀ ਬਣਦੀ ਸੀ ਕਿ ਜਾਂ ਤੇ ਮੈਂ ਚੁੱਪ ਕਰ ਜਾਂ ਤੇ ਜਾਂ ਫਿਰ ਮੈਂ ਸਪਸ਼ਟ ਕਰ ਦਿਆਂ, ਪਰ ਇਸ ਤੋਂ ਬਾਅਦ ਮੈਂ ਕਦੇ ਆਪਣੀ ਇਮਾਨਦਾਰੀ ਦਾ ਸਬੂਤ ਨਹੀਂ ਦੇਣਾ, ਨਾ ਮੈਂ ਕੋਈ ਸਪਸ਼ਟ ਕਰਨਾ, ਮੈਨੂੰ ਲੋੜ ਨਹੀਂ। ਬਹੁਤ ਲੋਕ ਬਕਵਾਸ ਕਰਦੇ ਆ, ਉਹ ਕਰਦੇ ਰਹਿਣ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਹਦੇ ਵਿੱਚ ਹੁਣ ਇਹ ਹੈ, ਆਪਣੇ ਆਪ ਨੂੰ ਕਲੀਅਰ ਕਰਨ ਲਈ ਜਾਂ ਤੇ ਮੈਂ ਇਹ ਕਹਿ ਦਿਆਂ, ਇੰਨਾ ਕੁ ਜਵਾਬ ਦੇ ਦਿਆਂ ਵੀ ਮੈਂ ਕਰਪਟ ਨਹੀਂ ਆ, ਮੈਂ ਕਦੇ ਪੈਸਾ ਨਹੀਂ ਲਿਆ। ਇਹਦੇ ਵਿੱਚ ਅੱਧ ਪਚੱਧ ਜਿਹੜੇ ਨੇ ਉਹ ਸੋਚਣਗੇ ਵੀ ਬੜਾ ਢਿੱਲਾ ਜਿਹਾ ਜਵਾਬ ਹੈ। ਕਈ ਕਹਿਣਗੇ ਹੋ ਸਕਦਾ ਕਰਦਾ, ਕਰਪਸ਼ਨ ਕਰਦਾ। ਜਾਂ ਫਿਰ ਮੈਂ ਇਹ ਕਹਾਂ ਭਾਈ ਸਬੂਤ ਲਿਆ। ਸਬੂਤ ਅਗਰ ਇਮਾਨਦਾਰੀ ਨਾਲ ਤੇ ਕਦੇ ਜ਼ਿੰਦਗੀ 'ਚ ਨਹੀਂ ਮਿਲ ਸਕਦਾ ਮੇਰੀ ਕਰਪਸ਼ਨ ਦਾ, ਕੋਈ ਕਹਿ ਨਹੀਂ ਸਕਦਾ ਕਿ ਇੱਕ ਪੈਸਾ ਵੀ ਮੈਂ ਖਾਧਾ ਹੈ। ਪਰ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਇੱਕ ਡੀਐਸਪੀ ਨੂੰ ਇੱਕ ਲੇਡੀ ਨੂੰ ਖੜਿਆਂ ਕਰਕੇ ਉਹਦੇ ਕੋਲ ਰੇਪ ਦਾ ਇਲਜ਼ਾਮ ਇੱਕ ਡੀਐਸਪੀ, ਕਿਉਂਕਿ ਉਹ ਡੀਐਸਪੀ ਦੀ ਮੰਨਦਾ ਨਹੀਂ ਸੀਗਾ, ਰੇਪ ਦਾ ਪਰਚਾ ਹੋਇਆ ਔਰ ਉਹ ਬੰਦਾ ਕੋਰਟ ਨੇ ਬਰੀ ਕਰ ਦਿੱਤਾ, ਉਹਦੀ ਜ਼ਿੰਦਗੀ ਰੋਲ ਦਿੱਤੀ। ਸੋ ਇਹ ਝੂਠੀਆਂ ਐਵੀਡੈਂਸ ਪੈਦਾ ਕਰ ਸਕਦਾ ਹੈ, ਤਾਕਤ ਹੈ, ਪੈਸਾ ਹੈ। ਪਰ ਮੈਂ ਹੁਣ ਇਸ ਤੋਂ ਉੱਤੇ ਇੱਕ ਗੱਲ ਹੁਣ ਕਹਿਣਾ, ਜੇ ਇਹਦੇ 'ਚ ਇੰਨੀ ਵੀ ਗੈਰਤ ਹੈਗੀ ਹੈ, ਇੰਨੀ ਕੁ ਗੈਰਤ, ਮੈਂ 11 ਤਰੀਕ ਨੂੰ ਸਵੇਰੇ 9 ਵਜੇ ਬੇਰ ਸਾਹਿਬ ਜਾਊਂਗਾ, ਉੱਥੇ ਟਾਈਮ ਦੇ ਦਿੰਨਾ, ਮੇਰੀ ਪ੍ਰੈਸ ਕਾਨਫਰੰਸ ਸੁਣ ਲਵੇ, ਜੇ ਟਾਈਮ ਚੇਂਜ ਕਰਨਾ ਹੈ ਟਾਈਮ ਚੇਂਜ ਕਰ ਲਵੇ, ਦਿਨ ਚੇਂਜ ਕਰ ਲਵੇ, ਪਰ ਮੈਂ 11 ਤਰੀਕ ਦਾ ਉਹਨੂੰ ਟਾਈਮ ਦੇਣਾ, ਨਹਾ ਧੋ ਕੇ ਆ ਜਾ। ਪਰਮਾਤਮਾ ਦੀ ਕਚਹਿਰੀ 'ਚ ਜੇ ਕੋਈ ਝੂਠ ਬੋਲੂਗਾ, ਪਿੱਛੇ ਵੀ ਸਜ਼ਾ ਮਿਲੀਆਂ ਲੋਕਾਂ ਨੂੰ ਔਰ ਮਿਲੂਗੀ। ਜੇ 10 ਰੁਪਈਏ ਛੱਡੋ, ਇੱਕ ਪੈਸੇ ਦੀ ਕਰਪਸ਼ਨ ਮੈਂ ਕੀਤੀ ਹੋਵੇ, ਮੈਂ ਸਹੁੰ ਖਾਊਂਗਾ ਔਰ ਇਹ ਵੀ ਸਹੁੰ ਖਾਵੇ, ਆ ਜਾਵੇ ਜੇ ਹੁਣ ਇਹ 'ਚ ਗੈਰਤ ਹੈ ਤੇ। ਸੋ ਮੈਂ ਇਹ ਕਹੂੰਗਾ ਵੀ ਇੱਕ ਪੈਸਾ ਵੀ ਜੇ ਮੈਂ ਕਰਪਸ਼ਨ ਕੀਤੀ ਹੈ ਤੇ ਮੈਂ ਅਰਦਾਸ ਕਰੂੰਗਾ ਕਿ ਪਰਮਾਤਮਾ ਜੀ ਤੂੰ ਦੇਖ ਲਵੀਂ, ਮੈਂ ਕਰਪਸ਼ਨ ਨਹੀਂ ਕੀਤੀ, ਮੈਂ ਨਹੀਂ ਕਰਦਾ ਕਰਪਸ਼ਨ। ਇਹੋ ਜਿਹੀਆਂ ਜਿਹੜੀਆਂ ਖੇਵਾਂ ਖਾਣ ਦੀ ਇਹਨਾਂ ਨੂੰ ਆਦਤ ਹੈ। ਸੋ ਇਹ ਤੇ ਮੇਰੀ ਇਹ ਕਰਪਸ਼ਨ ਦਾ ਜਿਹੜਾ ਜਵਾਬ ਹੈ। ਦੇਖੋ, ਅੱਜ ਕਿਸੇ ਬੰਦੇ ਨੂੰ ਪੁੱਛੋ ਵੀ ਯਾਰ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਤਕਲੀਫ ਕਾਹਦੀ ਹੈ ਤੁਹਾਨੂੰ? ਦੋ ਗੱਲਾਂ ਨੇ, ਤਿੰਨ ਗੱਲਾਂ ਬਲਕਿ। ਨੰਬਰ 1, ਕਹਿੰਦੇ ਨਸ਼ਿਆਂ ਤੋਂ ਬਹੁਤ ਤੰਗ ਆ ਅਸੀਂ। ਨੰਬਰ 2 ਦੇ ਉੱਤੇ ਕਹਿੰਦੇ ਕਰਪਸ਼ਨ ਬਹੁਤ ਹੈ। ਨੰਬਰ 3 ਦੇ ਉੱਤੇ ਲੁੱਟਾਂ ਖੋਹਾਂ ਬਹੁਤ ਨੇ। ਮੈਂ ਤਿੰਨਾਂ ਦਾ ਹੀ ਜਵਾਬ ਦੇਣਾ। ਦੋ ਚੀਜ਼ਾਂ, ਕਰਪਸ਼ਨ ਤੇ ਨਸ਼ੇ, ਜਦੋਂ ਮੁੱਢ ਡੈਮੋਕ੍ਰੇਸੀ ਦਾ ਇਲੈਕਸ਼ਨ ਹੁੰਦੀ ਹੈ ਤੇ ਐਸ ਹਲਕੇ ਦੇ ਵਿੱਚ ਪੈਸੇ ਦੇ ਕੇ ਵੋਟਾਂ ਲਈਆਂ, 15-1500 ਰੁਪਇਆ, ਸਾਰਿਆਂ ਨੂੰ ਪਤਾ ਹੈ। ਇਹ ਵੀ ਸਹੁੰ ਖਾ ਜਾ ਵੀ ਮੈਂ ਨਹੀਂ ਦਿੱਤੇ। ਨਸ਼ੇ ਹਰ ਤਰ੍ਹਾਂ ਦੇ, ਸ਼ਰਾਬ ਤੇ ਚਲੋ ਆਪਣੀਆਂ ਫੈਕਟਰੀਆਂ ਨੇ, ਚਿੱਟਾ, ਗੋਲੀਆਂ, ਆਪਣਾ ਪੋਸਤ, ਆ ਭੁੱਕੀ ਜਿਹੜੀ ਹੈ, ਅਫੀਮ, ਹਰ ਤਰ੍ਹਾਂ ਦਾ ਨਸ਼ਾ ਵੰਡਿਆ ਗਿਆ। ਤੇ ਜਦੋਂ 1500 ਰੁਪਏ ਵੰਡੇ, ਉਦੋਂ ਕਰਪਸ਼ਨ ਦੀ ਜੜ੍ਹ ਬੰਨ੍ਹ ਦਿੱਤੀ, ਤੇ ਜਦੋਂ ਨਸ਼ੇ ਵੰਡੇ, ਨਸ਼ਿਆਂ ਦੀ ਜੜ੍ਹ ਬੰਨ੍ਹੀ। ਤੇ ਫਿਰ ਕੌਣ ਬੰਦਾ ਜ਼ਿੰਮੇਵਾਰ ਆ ਅੱਜ ਪੰਜਾਬ ਨੂੰ ਬਰਬਾਦ ਕਰਨ ਵਾਲਾ? ਔਰ ਨਸ਼ੇ ਵਾਲੇ ਜਿਹੜੇ ਆ, ਉਹ ਲੁੱਟਾਂ ਖੋਹਾਂ ਕਰਦੇ ਆ। ਤਿੰਨ ਚੀਜ਼ਾਂ ਨੂੰ ਪੀੜਤ ਹੈ, ਇਹਨਾਂ ਨੂੰ ਕਹੋ ਕੌਣ ਜ਼ਿੰਮੇਵਾਰ ਹੈ ਤਿੰਨਾਂ ਚੀਜ਼ਾਂ ਵਾਸਤੇ? ਜਿਹੜੇ ਨਸ਼ੇ ਵੰਡਦੇ ਆ, ਪੈਸੇ ਦੇ ਕੇ ਵੋਟਾਂ ਖਰੀਦਦੇ ਆ, ਉਹ ਬੰਦੇ ਜ਼ਿੰਮੇਵਾਰ ਨੇ। ਦੂਸਰੀ ਗੱਲ, ਇਹਨੂੰ ਚੈਲੰਜ ਕੀਤਾ ਸੀ ਵਾਲੀਏ ਨੇ, HS Walia ਜਿਹੜਾ ਹਲਕਾ ਇੰਚਾਰਜ ਹੈ ਕਪੂਰਥਲੇ ਦਾ, ਵੀ ਤੂੰ ਸਹੁੰ ਖਾ ਕੇ ਪੈਸਾ ਨਾ ਵੰਡੀਂ, ਸ਼ਰਾਬ ਨਾ ਵੰਡੀਂ, ਨਸ਼ੇ ਨਾ ਵੰਡੀਂ, ਤੇ ਮੇਰੇ ਨਾਲ ਇਲੈਕਸ਼ਨ ਲੜ ਲਵੀਂ, ਜੇ ਮੈਂ ਹਾਰ ਜਾਨਾ ਤੇ ਸਾਰੀ ਜ਼ਿੰਦਗੀ ਤੇਰੀ ਚਾਕਰੀ ਕਰੂੰਗਾ। ਉਹਦਾ ਚੈਲੰਜ ਕਿਉਂ ਨਹੀਂ ਕਬੂਲ ਕੀਤਾ ਜੀ ਇਹਨੇ? ਚੈਲੰਜ ਕਬੂਲ ਕਰ ਲਿਆ। ਅਜੇ ਕਿ ਅਕਾਲੀ ਦਲ ਦਾ ਗ੍ਰਾਫ ਜਿਹੜਾ ਬਹੁਤ ਜ਼ਿਆਦਾ ਡਾਊਨ ਵਧਾ ਦੇਗਾ, ਸ਼ਾਇਦ ਤੂੰ ਹੋਰ ਜਿੱਤ ਜਾਏਗਾ। ਤੇ ਪਰ ਆ ਜਾਵੇ ਜਦੋਂ ਦੇਖਣਾ, ਇਹ ਦੇਖ ਲਵੇ। ਇਹਨੇ ਬੀਜ ਬੋ ਦਿੱਤੇ ਇਹੋ ਜਿਹੇ ਬੰਦਿਆਂ ਨੇ। ਜ਼ਿੰਦਗੀ 'ਚ ਅੱਗੋਂ ਤੁਸੀਂ ਆਪਣਾ ਲੀਡਰ ਕਦੇ ਇਮਾਨਦਾਰ ਨਹੀਂ ਚੁਣ ਸਕਦੇ। ਤੁਸੀਂ ਕਰਪਟ ਲੀਡਰ, ਨਸ਼ੇ ਵੰਡਣ ਵਾਲੇ ਲੀਡਰ ਚੁਣੋਗੇ, ਇਲੈਕਸ਼ਨ ਉਹਨਾਂ ਦੀ ਰਹਿ ਜਾਣੀ ਹੈ, ਇਮਾਨਦਾਰਾਂ ਦੀ ਇਲੈਕਸ਼ਨ ਨਹੀਂ ਰਹਿਣੀ। ਇਹ ਬੀਜ ਬੋ ਦਿੱਤੇ ਆ ਇਸ ਬੰਦੇ ਨੇ। ਬਾਕੀ ਮੈਂ ਪੈਸੇ 'ਚ ਕਦੇ ਵੀ ਇਹਦਾ ਮੁਕਾਬਲਾ ਨਹੀਂ ਕਰ ਸਕਦਾ। ਕਰਪਸ਼ਨ ਦਾ ਮੈਂ ਜਵਾਬ ਦਿੱਤਾ ਹੈ, ਪਰ ਮੈਂ ਹੰਕਾਰ ਨਹੀਂ ਹੈ ਮੈਨੂੰ। ਮੈਂ ਦਾਅਵੇ ਨਾਲ ਕਹਿਣਾ ਵੀ ਮੇਰੀ ਜੁੱਤੀ ਵਰਗਾ ਵੀ ਨਹੀਂ ਹੈ। ਪੈਸਾ ਉਹਦੇ ਕੋਲ ਹੋਊਗਾ। ਮੈਂ ਉਂਗਲਾਂ ਤੇ ਗਿਣ ਲਿਆ ਜੇ, ਲਿਸਟ ਲੈ ਲਿਆ ਜੇ, ਕਿੰਨੇ ਸਪੋਰਟਸਮੈਨ ਤਿਆਰ ਕੀਤੇ ਆ, ਕਿੰਨੇ ਮੈਂ ਪਲੇਅਰ, ਕਿੰਨਿਆਂ ਦੀਆਂ ਜ਼ਿੰਦਗੀਆਂ ਸਵਾਰੀਆਂ, ਕਿੰਨਿਆਂ ਨੂੰ ਖੇਡਾਂ ਵਾਲੇ ਪਾਸੇ ਲਾਇਆ, ਕਿੰਨਿਆਂ ਨੂੰ ਪੜ੍ਹਾਈ ਵਾਲੇ ਪਾਸੇ ਲਾਇਆ। ਇਹਨੇ ਬੱਚੇ ਮਾਰੇ ਲੋਕਾਂ ਦੇ, ਨਸ਼ਿਆਂ 'ਚ ਪਾ ਕੇ ਅੱਡੇ ਬਣਾਤੇ। ਸੋ ਫਰਕ ਹੈ, ਬਹੁਤ ਫਰਕ ਹੈ। ਪੈਸੇ ਕੋਈ ਇਹ ਨਹੀਂ ਹੈ ਕੋਈ ਪੈਸੇ ਹੈ ਤੇ ਕੋਈ ਵੱਡਾ ਹੋ ਜਾਂਦਾ ਹੈ। ਸਾਨੂੰ ਅੱਜ ਵੀ ਬੰਬੇ ਤੱਕ, ਕੱਲ੍ਹ ਹੀ ਆ ਪਰਸੋਂ ਮੈਂ ਉੱਥੋਂ ਹੀ ਆਇਆ, ਪਰਸੋਂ ਉੱਥੇ ਸੀਗੀ ਆਪਣਾ ਫੰਕਸ਼ਨ ਸੀ, ਇੰਡੀਆ ਚੋਂ ਪੰਜ ਬੰਦੇ ਸਿਲੈਕਟ ਕੀਤੇ ਤੇ ਮੈਨੂੰ ਉੱਥੇ ਸਨਮਾਨਿਤ ਕੀਤਾ ਗਿਆ। ਮੈਂ ਹੰਕਾਰ ਨਹੀਂ ਹੈ, ਮੈਂ ਪਰਮਾਤਮਾ ਕੋਲੋਂ ਡਰ ਕੇ ਕਹਿਣਾ। ਦੂਜੀ ਗੱਲ ਇਹ ਹੈ ਕਿ ਇਹ ਬੰਦਾ ਕਹਿੰਦਾ ਹੈ ਜੀ, ਕੱਲ੍ਹ ਕਹਿ ਰਿਹਾ ਸੀ ਪਤਾ ਨਹੀਂ 15 ਕਰੋੜ ਰੁਪਏ ਦਾ ਉਹ ਸੀਵਰੇਜ ਪਾਤਾ, ਫਲਾਣ ਕਰ ਦਿੱਤਾ। ਝੂਠ ਦੀ ਰਾਜਨੀਤੀ। ਝੂਠ ਦੀ ਰਾਜਨੀਤੀ ਕਿੱਦਾਂ ਹੈ? ਵੀ ਜਦੋਂ ਤੁਹਾਨੂੰ ਯਾਦ ਹੋਊਗਾ, ਪ੍ਰੈਸ ਕਾਨਫਰੰਸ ਕਰ ਕਰਕੇ ਕਹਿੰਦਾ ਹੁੰਦਾ ਸੀਗਾ ਕਿ ਮੈਂ ਆਹ ਚੀਜ਼ ਵੀ ਜਿਹੜੀ ਹੈ, ਆਹ ਸੀਵਰੇਜ ਪਾ ਦੇਣ ਲੱਗਾ, ਮੈਂ ਆਹ ਕਰ ਦੇਣ ਲੱਗਾ, ਮੈਂ ਉਹ ਕਰ ਦੇਣ ਲੱਗਾ। ਤੇ ਜਦੋਂ ਸ਼ਹਿਰ ਪੱਟਿਆ ਗਿਆ, ਲੋਕਾਂ ਨੂੰ ਤਕਲੀਫ ਹੋਈ, ਰੌਲਾ ਪੈ ਗਿਆ, ਚੁੱਪ ਰਿਹਾ ਇਹ ਸਾਰਾ ਸਾਲ। ਤੇ ਹੁਣ ਪਤਾ ਹੈ ਕਿ ਮਾਰਚ ਦੇ ਵਿੱਚ ਪਲਾਂਟ ਸ਼ੁਰੂ ਹੋ ਜਾਣੇ ਨੇ, ਸੂਹ ਕੱਢ ਲੈਂਦਾ ਹੈ ਅਫਸਰ ਉਫਸਰ ਸਾਰੇ ਨੇ। ਜਦੋਂ ਪਲਾਂਟ ਸ਼ੁਰੂ ਹੋ ਜਾਣਾ ਮਾਰਚ ਦੇ ਵਿੱਚ, ਸਾਰੇ ਕੰਮ ਸ਼ਹਿਰ ਦੇ ਹੋ ਜਾਣੇ, ਸਾਰਾ ਕੁਝ ਵਧੀਆ ਹੋ ਜਾਣਾ, ਤੇ ਹੁਣ ਫੇਰ ਪ੍ਰੈਸ ਕਾਨਫਰੰਸ ਲਈ ਆ ਗਿਆ। ਜੇ ਲੋਕਾਂ ਨੂੰ ਤਕਲੀਫ ਹੋਈ ਤੇ ਸੱਜਣ ਸਿੰਘ ਦੇ ਖਾਤੇ 'ਚ ਪਾ ਦਿਓ, ਤੇ ਜੇ ਕ੍ਰੈਡਿਟ ਲੈਣਾ ਤੇ ਆਪਣੇ ਲਈ ਲੈ ਲਓ। ਆ ਜਿਹੜਾ ਕਹਿੰਦਾ ਸੀਗਾ ਮੈਂ ਉਹ ਪਾਈਪ ਪਵਾਉਣਾ ਹੈ, ਤਲਵੰਡੀ ਜਿਹੜਾ, ਸਾਰਿਆਂ ਨੂੰ ਪਤਾ ਹੈ, ਸਹੁੰ ਪਵਾ ਕੇ ਪੁੱਛ ਲਓ, ਸਾਰੀ ਮਨਜ਼ੂਰੀ ਮਨਜ਼ਾਰੀ ਅਫਸਰਾਂ ਨਾਲ ਗੱਲ ਕਰਕੇ। ਤੇ ਮੈਂ ਡਾਕਟਰ ਬਲਵਿੰਦਰ ਨੂੰ ਤੇ ਸਾਡੇ ਉੱਥੇ ਬਲਾਕ ਇੰਚਾਰਜ ਨੇ ਕਮਲ ਹੁਣਾਂ ਨੂੰ ਕਿਹਾ ਸੀ ਵੀ ਪਾ ਦਿਓ, ਸ਼ੁਰੂ ਕਰ ਦਿਓ। ਉਹਨਾਂ 2-3 ਦਿਨ ਲੇਟ ਕਰ ਦਿੱਤਾ, ਇਹਨੂੰ ਸੂਹ ਮਿਲ ਗਿਆ ਤੇ ਕੱਲ੍ਹ ਇਹਨੇ ਕਹਿ ਦਿੱਤਾ ਜੀ ਉਹ ਮੈਂ ਕਰਾ ਰਿਹਾ। ਇਸੇ ਤਰ੍ਹਾਂ ਹੀ ਕਰਦਾ, ਜੇ ਪੱਥਰ ਲਵਾਉਣੇ ਆ ਤੇ ਉਹ ਕਹਿ ਦਿੰਦਾ ਜੀ ਮੈਂ ਕਰਾਨਾ। ਇੱਕ ਪਾਸੇ ਕਰੋੜਾਂ ਦੇ ਪ੍ਰੋਜੈਕਟ ਲੈ ਕੇ ਆਉਂਦਾ ਹੈ, ਕਰੋੜਾਂ ਦੇ, ਸੀਐਮ ਸਾਹਿਬ ਨੂੰ ਮਿਲ ਕੇ ਆਉਂਦਾ ਹੈ, ਮੰਤਰੀਆਂ ਨੂੰ ਮਿਲ ਕੇ ਆਉਂਦਾ, ਕਹਿੰਦਾ ਵੀ ਮੈਂ ਪ੍ਰੋਜੈਕਟ ਲਿਆਉਣਾ, ਤੇ ਦੂਜੇ ਪਾਸੇ ਪੱਚ ਲਾਉਣ ਲਈ ਸੜਕ ਦੇ ਉੱਤੇ ਇਹਨੂੰ ਧਰਨਾ ਲਾਣਾ ਪੈਂਦਾ ਹੈ। ਇੱਥੇ ਪੱਚ ਲਾਏ ਸੀਗੇ, ਧਰਨਾ ਲਾਣਾ ਪਿਆ ਇਹਨੂੰ। ਜੇ ਤੇਰੀ ਇੰਨੀ ਚੱਲਦੀ ਹੈ ਤੇ ਫਿਰ ਤੂੰ ਲਿਆ। ਇੱਕ ਪਾਸੇ ਕਹਿੰਦਾ ਜੀ ਮੈਂ ਆਹ ਵੀ ਕੰਮ ਕਰਾ ਰਿਹਾ, ਮੈਂ ਆਹ ਵੀ ਕਰਾ ਰਿਹਾ, ਤੇ ਦੂਜੇ ਪਾਸੇ 1 ਮੀਟਰ ਨਹੀਂ ਲਵਾ ਸਕਦਾ। ਕਹਿੰਦਾ ਜੀ ਮੀਟਰ ਨਹੀਂ ਲਾ ਰਹੇ, ਮੀਟਰ ਕੱਟ ਨਹੀਂ ਰਹੇ। ਇਹ ਕਿਹੜੀ, ਦੇਖੋ, ਗੱਲ ਕਰਨ ਲੱਗਿਆਂ ਥੋੜ੍ਹਾ ਜਿਹਾ ਜੇ ਜਦੋਂ ਝੂਠ ਬੋਲਣਾ ਹੈ, ਸਿੱਖ ਲਓ।
ਤੁਸੀਂ ਪੈਸੇ ਹੈ ਐਡਮਿਸ਼ਨ ਤੇ ਟੌਪ ਦੇ ਸਕੂਲਾਂ 'ਚ ਲੈ ਸਕਦੇ, ਪਰ ਅਕਲ ਨਹੀਂ ਉੱਥੋਂ ਲੈ ਸਕਦੇ। ਅਕਲ ਤੇ ਤੁਹਾਨੂੰ ਉਦਾਂ ਹੀ ਆਉਂਦੀ, ਪਰਮਾਤਮਾ ਹੀ ਦਿੰਦਾ ਹੈ। ਬਾਕੀ ਇਹਨਾਂ ਦੇ ਜਿਹੜੇ ਕਾਰਨਾਮੇ ਆ, ਮੈਂ ਤੁਹਾਨੂੰ ਆ ਮੇਰੇ ਕੋਲ ਚਿੱਠੀ ਪਈ ਆ, ਤਕਰੀਬਨ 600-700 ਕਰੋੜ ਰੁਪਏ ਦਾ ਘਪਲਾ ਕੀਤਾ ਜਿਹੜਾ ਫੇਮਾ ਨੇ ਕੱਢਿਆ, ਉਹ ਅਸੀਂ ਨਹੀਂ ਕੱਢਿਆ, ਤਾਂ ਸੇਬੀ ਨੇ, ਜਿਹੜਾ ਸੇਬੀ ਨੇ ਕੱਢਿਆ। 63 ਕਰੋੜ ਰੁਪਈਆ ਨੂੰ ਜੁਰਮਾਨਾ ਕੀਤਾ, ਜਿਹਦੇ ਚ ਪ੍ਰੈਸ ਕਾਨਫਰੰਸ ਕੀਤੀ ਸੀ ਦੋ ਲੀਡਰਾਂ ਨੇ, ਮੈਂ ਵੀ ਦੱਸਿਆ ਸੀ ਤੁਹਾਨੂੰ। ਉਹਦਾ ਜਵਾਬ ਦੇ ਦੇ। ਮੇਰੇ ਤੇ ਤੇ ਲੱਖ ਰੁਪਈਏ ਦਾ ਇਲਜ਼ਾਮ ਲਾਤਾ ਵੀ ਇਹ ਲੱਖ ਰੁਪਈਆ ਉਹਦੇ ਕੋਲ ਫੜ ਲੈਂਦਾ ਹੈ, ਤੇ ਮੈਂ ਤੇ ਉੱਥੇ ਹੁਣ 11 ਤਰੀਕ ਨੂੰ 9 ਵਜੇ ਉੱਥੇ ਆਪਣਾ ਦੱਸੂਗਾ ਕਿ ਇਹ ਤੇ ਇੱਕ ਲਫ਼ਜ਼ ਨਹੀਂ ਬੋਲਿਆ। 700 ਰੁਪਏ ਦਾ ਸ਼ੇਅਰ ਖਰੀਦਿਆ, ਉਦੋਂ ਬਾਅਦ ਇਹਨਾਂ ਨੇ ਜੋ ਗੜਬੜ ਕੀਤੀ, ਲੋਕਾਂ ਦੇ 50-50 ਰੁਪਏ ਦੇ ਉਹ ਸ਼ੇਅਰ ਰਹਿ ਗਏ ਸਾਰੇ, 1 ਲੱਖ ਕਿੰਨੇ ਹਜ਼ਾਰ ਪਰਿਵਾਰ ਉਜਾੜ ਕੇ ਰੱਖ ਦਿੱਤਾ ਇਸ ਬੰਦੇ ਨੇ। ਔਰ ਇਹਨਾਂ ਨੂੰ ਅੱਗੇ ਬੈਨ ਸਾਰੇ ਪਰਿਵਾਰ ਨੂੰ ਹੋ ਗਿਆ, ਸਾਰਾ ਪਰਿਵਾਰ ਤੇ ਬੈਨ ਲੱਗ ਗਿਆ ਕਿ ਤੁਸੀਂ ਇੱਥੇ ਕਦੇ ਵੀ ਇਹਦੇ ਵਿੱਚ ਕਰ ਨਹੀਂ ਸਕਦੇ। ਔਰ ਇਹਦੀ ਜਿਹੜੀ ਮਿੱਲ ਹੈ, ਇਹਦੀ ਪ੍ਰਾਪਰਟੀ ਵੇਚ ਕੇ ਰਿਕਵਰ ਕਰਨ ਲਈ ਆਰਡਰ ਹੋ ਗਿਆ ਵੀ ਰਿਕਵਰੀ ਕਰਕੇ ਤੇ ਉਹਨਾਂ ਨੂੰ ਦਿੱਤੇ ਜਾਣਗੇ। ਉਹਨੇ ਕਿਹਾ ਆਪਣੇ ਨੇ, ਸੇਬੀ ਨੇ, ਔਰ ਇਹਨਾਂ ਨੇ ਹਾਈ ਕੋਰਟ 'ਚ ਹੁਣ ਸਟੇ ਲਿਆ। ਤਿੰਨ ਪਲਾਟ ਸੀਗੇ ਇਹਦੇ, ਇਸ ਬੰਦੇ ਨੇ ਇੱਕ ਪਲਾਟ ਉਹਨੇ ਉਹਦੀ ਚਾਚੀ ਕੋਲੋਂ ਖਰੀਦ ਕੇ, 23 ਮਰਲੇ ਦਾ ਸ਼ਾਇਦ ਪਲਾਟ ਹੈ ਉਹ, ਉੱਤੇ 109 ਕਰੋੜ ਰੁਪਏ ਕਰਜ਼ਾ ਲੈ ਲਿਆ। ਔਰ ਉਸ ਤੋਂ ਬਾਅਦ ਜਿਹੜਾ ਉਹਦੇ ਪਲਾਟ ਦੇ ਉੱਤੇ ਕਬਜ਼ਾ ਕਰ ਲਿਆ ਉਹਨੇ, ਉਹ ਜੇਸੀਬੀ ਲਾ ਕੇ ਸਾਰੇ ਉਹਦੇ ਹੱਕ 'ਚ ਫੈਸਲੇ ਫੂਸਲੇ ਹੋ ਰਹੇ ਨੇ, ਇਹ ਪੈਸੇ ਪੂਸੇ ਖਰਚ ਖੁਰਚ ਕੇ ਕਰ ਲੈਂਦਾ। ਔਰ ਉੱਥੇ ਹੁਣ ਉਹਨੇ ਢਾਹ ਤਾ, ਜਾ ਕੇ ਉੱਥੇ ਫੋਟੋ ਖਿੱਚ ਕੇ ਆਇਆ, ਉਹ ਸਾਰਾ ਇਹਨੇ ਲੈਂਟਰ ਲੂੰਟਰ ਦੀ ਤਿਆਰੀ ਸੀ, ਉਹਨੇ ਢਾਹ ਕੇ ਉਹ ਮਾਰਿਆ। ਉਹਨੇ ਇੱਥੇ ਪ੍ਰੈਸ ਕਾਨਫਰੰਸ ਕੀਤੀ ਸੀਗੀ, ਉਹਦਾ ਕਲੋਨੀ ਕੱਟੀ ਸੀ, ਉਹਦੇ ਤੇ ਕਬਜ਼ਾ ਇਹਦੇ ਰਿਸ਼ਤੇਦਾਰ ਜਿਹੜੇ ਨੇ ਕਰਨ ਦੀ ਵਿਉਂਤਬੰਦੀ ਕੀਤੀ। ਔਰ ਇੱਕ ਸ਼ਰੀਫ ਪੜ੍ਹੀ ਲਿਖੀ ਇੰਨੀ ਵਧੀਆ ਲੇਡੀ, ਉਹਦੇ ਤੇ ਚਾਰ ਪਰਚੇ ਕਰਾਏ। ਇੱਕ ਤੇ ਪਰਚਾ ਡੀਐਸਪੀ ਤੇ ਕਰਾਇਆ ਕਿਉਂਕਿ ਇਹਦੇ ਆਖੇ ਨਹੀਂ ਸੀ ਲੱਗਦਾ ਇਹਦੀ ਸਰਕਾਰ ਦੇ, ਚਾਰ ਪਰਚੇ ਉਸ ਲੇਡੀ ਤੇ ਕਰਾਏ। ਤੇ ਜੇ ਮਨਦੀਪ ਧਰਦਿਓ ਗੱਲ ਕਰਦਾ ਹੈ ਵਾਤਾਵਰਣ ਦੀ ਵੀ ਤੂੰ ਸਾਨੂੰ ਬਿਮਾਰੀਆਂ ਸਾਨੂੰ ਫੈਲਾ ਰਿਹਾ, ਉੱਥੇ ਤੇਰੀ ਮਿੱਲ ਜਿਹੜੀ ਹੈ ਲੋਕਾਂ ਨੂੰ ਜਿਉਣਾ ਹਰਾਮ ਕੀਤਾ ਹੈ, ਤੇ ਉਹਦੇ ਤੇ ਤਿੰਨ ਪਰਚੇ, ਤੇ ਇੱਕ ਪਰਚਾ ਜਿਹੜਾ ਹੈ, ਉਹ ਇਹ ਕਰਾਉਣ ਲੱਗਾ, ਜ਼ੋਰ ਲਾਇਆ ਇਹਨੇ ਵੀ ਸੜਕ ਦੇ ਉੱਤੇ ਬਲਾਸਟ ਕਰਕੇ ਤੇ ਸੜਕ ਉਡਾ ਰਿਹਾ, ਤੇ ਉਹਦੀਆਂ ਲੱਤਾਂ ਤੱਕ ਤੋੜੀਆਂ, ਬੰਦਾ ਹਸਪੀਟਲ ਰਿਹਾ ਮਨਦੀਪ ਧਰਦਿਓ। ਇਹ ਤੇ ਇਹਨਾਂ ਦੀਆਂ ਕਰਤੂਤਾਂ ਨੇ ਜਿਹੜੀਆਂ ਨੇ ਕਰੋੜਾਂ ਅਰਬਾਂ ਰੁਪਈਏ ਮੈਨੂੰ ਲੱਗਦਾ ਲੋਕਾਂ ਨੇ ਡਰ ਦੇ ਮਾਰਿਆਂ ਦੇਤੇ। ਜਿਹਦੀਆਂ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਸੀ, ਉਹਦੇ ਪਿਓ ਨੂੰ ਛਡਾਇਆ ਕਿਹਨੇ ਆ?
ਕੇਸ ਰਜਿਸਟਰ ਹੋਇਆ ਹੈ, ਸਾਰਾ ਕੁਝ ਹੋਇਆ ਹੈ। ਕਿਹਦੀਆਂ ਆਉਂਦੀਆਂ ਸੀਗੀਆਂ? ਕਿਹੜਾ ਬੰਦਾ ਹੈ ਉਹਦਾ ਜਿਹੜਾ ਇਹਦੀ ਗੱਡੀ 'ਚ ਬਹਿੰਦਾ ਹੈ? ਮੇਰੇ ਨਾਲ ਤੇ ਇਦਾਂ ਦੇ ਬਹਿੰਦੇ ਜੇ ਆ ਜਿਹੜੇ ਬੈਠੇ ਨੇ। ਜੋ ਗਲਤ ਕੰਮ ਕਰਨ ਵਾਲਾ ਬੰਦਾ ਇਹਦੇ। ਫਿਰ ਮੈਂ ਹੋਰ ਕਹਿਣਾ, ਸੁਲਤਾਨਪੁਰ ਨੂੰ ਤੇ ਤੇਰੀ ਬਹੁਤ ਮਿਹਰਬਾਨੀ ਵੀ ਤੂੰ ਲਿਸ਼ਕਾ ਤਾ, ਬਹੁਤ ਕੰਮ ਕਰ ਰਿਹਾ, ਤੇਰੀ ਮਿਹਰਬਾਨੀ। ਆਪਣੇ ਬਾਪੂ ਨੂੰ ਕਹਿ ਉੱਥੇ ਕਰ ਲਵੇ ਕਪੂਰਥਲੇ, ਤੇ ਜਾਂ ਫਿਰ ਬਾਪੂ ਦੀ ਚੱਲਦੀ ਨਹੀਂ, ਇਹਦੀ ਜ਼ਿਆਦਾ ਚੱਲਦੀ ਹੈ ਸੁਲਤਾਨਪੁਰ। ਜੇ ਮੈਂ ਕੰਮ ਕਰਾਣਾ, ਕ੍ਰੈਡਿਟ ਲੈਂਦਾ ਇਹ, ਤੇ ਇਹ ਕਹਿੰਦਾ ਮੈਂ ਹੀ ਕਰਾ ਰਿਹਾ। ਚੱਲ ਤੂੰ ਕਰਾ ਰਿਹਾ ਭਾਈ, ਤੇਰੀ ਜ਼ਿਆਦਾ ਬਾਪੂ ਨਾਲ ਚੱਲਣ ਲੱਗ ਗਈ, ਬਾਪੂ ਨੂੰ ਕਹੇ ਉੱਥੇ ਕਪੂਰਥਲੇ ਵੀ ਕਰਾ ਦੇਵੇ। ਹਸਪਤਾਲਾਂ ਦੇ ਵਿੱਚ ਕਹਿੰਦਾ ਜੀ ਹੁਣ ਮੈਂ ਡਾਕਟਰ ਲਿਆਂਦਾ, ਤੇਰੇ ਪੀਜੀਆਈ ਵਾਲੇ ਡਾਕਟਰ ਤੇ ਫੇਲ ਹੋ ਗਏ, ਹੁਣ ਉਹ ਤੇ ਆਏ ਨਹੀਂ। ਹੁਣ ਕਹਿੰਦਾ ਜੀ ਇੱਥੇ ਮੈਂ ਇੱਕ ਡਾਕਟਰ ਲੈ ਆਇਆ ਤੇ ਆਹ ਵੀ ਹੋ ਜਾਊ ਤੇ ਉਹ ਵੀ ਹੋ ਜਾਊ। ਮੈਨੂੰ ਲੱਗਦਾ ਜੇ ਤੂੰ ਲਿਆਂਦਾ ਤੇ ਛੱਬੀਆਂ ਬਣਾਉਣ ਵਾਲਾ ਲਿਆਂਦਾ ਹੋਊਗਾ, ਕੋਈ ਸਿਫਾਰਿਸ਼ ਕੀਤੀ ਹੋਊ। ਤੂੰ ਆਹ ਲਿਆਂਦਾ, ਉਹ ਲਿਆਂਦਾ, ਤੇ ਦੂਜੇ ਪਾਸੇ ਤੇਰੇ ਕੋਲ ਬੀਡੀਓ ਜੇ ਕਰਪਸ਼ਨ ਕਰਦਾ, ਉਹ ਬਦਲਿਆ ਨਹੀਂ ਜਾਂਦਾ ਤੇਰੇ ਤੋਂ। ਮਤਲਬ ਦੋਹਰੀਆਂ ਗੱਲਾਂ, ਪਤਾ ਨਹੀਂ ਇਹ ਕਿੱਦਾਂ ਦੀਆਂ ਗੱਲਾਂ ਜਿਹੜੀਆਂ ਕਰੀ ਜਾਂਦਾ ਹੈ। ਇਹਨੇ ਐਦਾਂ ਦੇ ਅੱਡੇ ਸਥਾਪਿਤ ਕਰ ਦਿੱਤੇ ਨੇ ਕਪੂਰਥਲੇ। ਮੈਂ ਗਰੰਟੀ ਕਰਦਾ, ਸਾਡੀ ਸ਼ਾਇਦ ਜ਼ਿੰਦਗੀ ਤੋਂ ਬਾਅਦ ਵੀ ਲੋਕੀ ਪਛਤਾਣਗੇ ਵੀ ਕਿੱਦਾਂ ਦਾ ਦੁਸ਼ਟ ਬੰਦਾ ਜਿਹੜਾ ਇੱਥੇ ਅਸੀਂ ਲਿਆਂਦਾ। ਬਾਕੀ ਖਰੀਦ ਕੇ ਪੱਤਰਕਾਰ ਕਈ, ਮੈਂ ਨਾਂ ਨਹੀਂ ਲੈਣਾ, ਬਹੁਤ ਇਦਾਂ ਦੇ ਹੈਗੇ ਨੇ ਜਿਹੜੇ ਇਹ ਪੁੱਛਦੇ ਨੇ, ਉਹਨਾਂ ਨੂੰ ਸਵਾਲ ਇਹ ਨਹੀਂ ਪੁੱਛਦੇ ਤੁਸੀਂ ਕਪੂਰਥਲੇ 'ਚ ਕੀਤਾ ਕੀ ਹੈ। ਪੁੱਛਣਗੇ, ਰਾਣਾ ਸਾਹਿਬ ਤੁਹਾਡੀਆਂ ਮੁੱਛਾਂ ਬੜੀਆਂ ਵਧੀਆ ਨੇ, ਇਹ ਕਿੱਦਾਂ ਬੰਨ੍ਹਦੇ ਹੁੰਦੇ ਹੋ ਤੁਸੀਂ? ਤੁਹਾਡੀ ਇਹ ਜੈਕਟ ਬੜੀ ਵਧੀਆ, ਤੁਸੀਂ ਕੱਪੜੇ ਕਿੱਥੋਂ ਸਵਾਉਂਦੇ ਹੋ? ਹੈਂ? ਅੱਛਾ, ਫਿਰ ਰਾਣਾ ਸਾਹਿਬ ਜਿਹੜੇ ਨੂੰ ਕਹਿੰਦੇ ਨੇ ਵੀ ਆਹ ਤੇ ਨਿਆਣਿਆਂ ਨੇ ਆ 5 ਕਰੋੜ ਦੀ ਗੱਡੀ ਲੈ ਦਿੱਤੀ ਹੈ, ਹੈਂ? ਔਰ ਮੈਂ ਇਦਾਂ ਕਰਦਾ, ਭਾਈ ਤੁਸੀਂ ਗੱਡੀਆਂ ਲੈ ਸਕਦੇ ਹੋ, ਤੁਹਾਡੀਆਂ ਕੱਪੜਿਆਂ ਦੀਆਂ ਵੀ ਖਬਰਾਂ, ਤੁਹਾਡੀਆਂ ਦਰਜੀਆਂ ਦੀਆਂ ਵੀ ਖਬਰਾਂ ਲੱਗ ਜਾਂਦੀਆਂ ਨੇ। ਤੇਰੀਆਂ ਗਲਤ ਕਾਰਨਾਮੇ ਨੂੰ ਉਜਾਗਰ ਕਰੂੰਗਾ, ਤੂੰ ਮੈਨੂੰ ਛੇੜ ਲਿਆ ਹੁਣ, ਤੇ ਹੁਣ ਅੱਗੋਂ ਬਸ ਤੂੰ ਜੋ ਮਰਜ਼ੀ ਕਰਨਾ ਕਰ ਲਵੀਂ, ਖੜਾ ਵਾਂ ਇੱਥੇ ਮੈਂ। ਸੋ ਇਸ ਕਰਕੇ ਵਰਕਰ ਜਿਹੜੇ ਨੇ ਆ ਹੁਣ ਕਹਿ ਰਹੇ ਸੀ ਵੀ ਇੱਥੇ ਮੇਰੀ ਪੋਸਟ ਦੇ ਉੱਤੇ ਕਮੈਂਟ ਨਹੀਂ ਕਰਦੇ। ਨੇ ਇੱਕ ਕੰਮ ਚੱਜ ਦਾ ਕੀਤਾ ਹੋਵੇ ਤੇ ਆਹ ਜਿਹੜੇ ਬੰਦੇ ਤੇ ਇਹਨੇ ਚਾਰ ਪਰਚੇ ਕੀਤੇ ਨੇ, ਉਹਨੂੰ ਕੁੱਟਿਆ ਆਪਣੇ ਗੁੰਡਿਆਂ ਕੋਲੋਂ, ਮਨਦੀਪ ਧਰ ਦਿਓ।
ਧਰ ਦਿਓ।
ਹਾਂ, ਉਹਦੇ ਪਿੰਡ ਜਾ ਕੇ ਕਿਤੇ ਦੇਖਿਆ ਜੇ ਕਿੱਦਾਂ ਦੇ ਉਹਨੇ ਕੰਮ ਕੀਤੇ ਆ। ਸਾਡੇ ਮੰਤਰੀ ਸਾਹਿਬ ਨੇ ਤਿੰਨ ਗੇੜੇ ਮਾਰੇ ਆ, ਹੁਣ ਵੀ ਇਲੈਕਸ਼ਨ 'ਚ ਬਿਜੀ, ਹੁਣ ਫੇਰ ਆਉਣਗੇ। ਸੰਤ ਸੀਚੇਵਾਲ ਜੀ ਪਿੱਛੇ ਪਏ ਆ, ਸਾਰੇ ਕੰਮ ਉਹ ਅਸੀਂ ਮੀਟਿੰਗਾਂ ਕਰਦੇ ਆ, ਕੰਮ ਕਰਾਉਂਦੇ ਆ, ਤੇ ਕਹਿੰਦਾ ਜੀ ਕੰਮ ਤੇ ਸਿਰਫ ਮੈਂ ਹੀ ਕਰਨਾ ਜੀ, ਸੀਐਮ ਸਾਹਿਬ ਨੂੰ ਮਿਲਦਾ ਤੇ ਕੰਮ ਕਰਾ ਲੈਂਦਾ। ਹੁਣ ਮੈਨੂੰ ਨਹੀਂ ਪਤਾ ਸੀਐਮ ਸਾਹਿਬ ਇਹਦਾ ਕਿ ਸਾਡਾ ਹੈ। ਹੈਂ? ਸੋ ਇਹੋ ਜਿਹਾ ਝੂਠ ਬੋਲ ਕੇ ਆਪਣੀ ਜਿਹੜੀ ਸਿਆਸਤ ਕਰਦਾ ਹੈ, ਤੇ ਮੈਂ ਇਹਨੂੰ ਇੰਨਾ ਹੀ ਕਹਿਣਾ ਚਾਹੂੰਗਾ, ਵੀ ਰੱਬ ਤੋਂ ਵੀ ਡਰ, ਪੈਸਾ ਹਰ ਇੱਕ ਚੀਜ਼ ਨਹੀਂ ਹੁੰਦੀ, ਪੈਸਾ ਕੁਛ ਨਹੀਂ ਹੈ, ਪੈਸਾ ਕੁਛ ਨਹੀਂ, ਇੱਜ਼ਤ ਕਮਾ ਲਿਆ। ਕਦੇ ਗੂਗਲ ਕਰਕੇ ਇਹਨੂੰ ਪੜ੍ਹ ਲਿਆ ਜੇ ਤੇ ਗੂਗਲ ਕਰਕੇ ਸਾਨੂੰ ਪੜ੍ਹ ਲਿਆ ਜੇ, ਉੱਥੋਂ ਪਤਾ ਲੱਗ ਜਾਂਦਾ ਬੰਦਿਆਂ ਦੇ ਕਰੈਕਟਰ ਦਾ ਤੇ ਬੰਦਿਆਂ ਦੇ ਜਿਹੜਾ ਉਹ ਕੰਮਾਂ ਦਾ। ਸੋ ਇਹਨੇ ਇੰਨਾ ਕੁ ਇਲਜ਼ਾਮ ਲਾਇਆ, ਹੁਣ ਮੈਂ ਅਗਲੇ ਇਲਜ਼ਾਮ ਦੀ ਜਿਹੜੀ ਹੈ ਉਡੀਕ ਕਰੂੰਗਾ। ਹੁਣ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਸਵਾਲ ਪੁੱਛਣਾ ਤੇ ਪੁੱਛ ਲੈ। 9 ਵਜੇ ਸਾਰੇ ਜਣੇ ਤੇ ਪੱਤਰਕਾਰ ਵੀਰ ਪਹੁੰਚ ਲਿਓ। ਮੈਂ ਉਡੀਕ ਕਰੂੰਗਾ ਸਾਰਿਆਂ ਦੇ ਸਾਹਮਣੇ, ਗੁਰੂ ਸਾਹਿਬ ਦੇ ਸਾਹਮਣੇ ਅਰਦਾਸ ਕਰਕੇ ਅਸੀਂ, ਕਿਉਂਕਿ ਬਾਕੀ ਤੇ ਇਹਨੂੰ ਪਤਾ ਹੀ ਹੈ ਵੀ ਇਹ ਕਿਸੇ ਕੋਲ ਵੀ ਘੁਆ ਦੂਗਾ। ਇੱਥੇ ਜਾ ਬੰਦਾ, ਜਿੱਦਾਂ ਮੈਂ ਵਿਚਾਰੇ ਦਲਜੀਤ ਦੀ, ਹਾਕੀ ਪਲੇਅਰ, ਕਿੱਡਾ ਟੌਪ ਦਾ ਪਲੇਅਰ, ਉਹਦੀ ਜ਼ਿੰਦਗੀ ਬਰਬਾਦ ਕੀਤੀ ਹੈ। ਇੱਥੇ ਕੋਈ ਲਿਆ ਕੇ ਮੇਰੇ ਤੇ ਕੋਈ ਇਲਜ਼ਾਮ ਲਾ ਦੂਗਾ, ਉਹਦੀ ਮੈਂ ਪਰਵਾਹ ਨਹੀਂ ਕਰਦਾ ਤੇ ਲਾਈ ਜਾਵੇ। ਉਹਦੀ ਕਚਹਿਰੀ ਦੇ ਵਿੱਚ ਆਪਾਂ ਖੜੇ ਹੋਵਾਂਗੇ ਤੇ ਆ ਜਾਈਂ ਜੇ ਹੁਣ ਤੇਰੇ 'ਚ ਹਿੰਮਤ ਹੈਗੀ ਤੇ ਤੇਰੇ 'ਚ ਅਣਖ ਹੈਗੀ। ਟਾਈਮ ਚੇਂਜ ਕਰ ਲੂੰਗਾ, ਉਹਦੇ ਮੁਤਾਬਕ ਆਊਂਗਾ। ਆ ਪ੍ਰੈਸ ਉਹਨੂੰ ਭੇਜ ਦਿਆ ਜੇ, ਉਹਨੂੰ ਕਿਹਾ ਜੇ ਤੇਰੇ ਟਾਈਮ ਦੇ ਮੁਤਾਬਕ ਆਊਂਗਾ ਮੈਂ। ਬਹੁਤ ਬਹੁਤ ਤੁਹਾਡੇ ਨਾਲ ਮੈਂ ਸਹਿਮਤ ਹਾਂ, ਕਰਪਸ਼ਨ ਚੱਲ ਰਹੀ ਹੈ। ਔਰ ਤੁਸੀਂ ਸ਼ਾਇਦ ਮੇਰਾ ਮੈਸੇਜ ਪਤਾ ਨਹੀਂ ਪੜ੍ਹਿਆ ਕਿ ਨਹੀਂ, ਕਿੰਨੇ ਕਿੰਨੇ ਪੜ੍ਹਿਆ ਜੀ ਮੇਰਾ ਮੈਸੇਜ? ਤੇ ਤੁਸੀਂ ਕੋਈ ਸਬੂਤ ਮੈਨੂੰ ਲਿਆ ਕੇ ਦਿਓ, ਐਕਸ਼ਨ ਤੇ ਮੈਂ ਤਾਂ ਲਊਂਗਾ। ਬੰਦਾ ਆਣ ਕੇ ਖੜਾ ਹੋਵੇ ਜੀ, ਆਹ ਲਓ ਹਲਫੀਆ ਬਿਆਨ ਮੇਰੇ ਕੋਲ। ਉਹਨੇ ਵੀਡੀਓ ਪਾਈ ਹੈ, ਇੱਕ ਰਣਜੀਤ ਸ਼ਾਇਦ ਇਹਨਾਂ ਦਾ ਸਪੋਰਟਰ ਹੀ ਆ, ਉਹ ਵੀਡੀਓ ਪਾਈ ਵੀ ਮੇਰੇ ਕੋਲ ਇੰਨੇ ਪੈਸੇ ਲੈ ਗਿਆ। ਉਸੇ ਵੇਲੇ ਹੀ ਜੇਈ ਦੀ ਇੱਥੋਂ ਟਰਾਂਸਫਰ ਕਰਾਈ, ਉਹਦੀ ਡਿਪਾਰਟਮੈਂਟਲ ਇਨਕੁਆਇਰੀ ਖੋਲ੍ਹੀ ਹੈ ਇੱਕ ਵੀਡੀਓ ਦੇ ਆਧਾਰ ਤੇ। ਜੋਗਿੰਦਰ ਸਿੰਘ ਨਾਇਬ ਤਹਿਸੀਲਦਾਰ ਦੇ ਖਿਲਾਫ ਇੱਕ ਗ੍ਰੰਥੀ ਰਾਗੀ ਸਿੰਘ ਨੇ, ਉਹਨਾਂ ਨੇ ਇੱਕ ਵੀਡੀਓ ਪਾਈ ਸੀ, ਉਸੇ ਵੇਲੇ ਹੀ ਉਹਦੇ ਤੇ ਐਕਸ਼ਨ ਹੋਇਆ ਹੈ। ਮੈਨੂੰ ਹਲਫੀਆ ਬਿਆਨ ਦਿਓ। ਮੈਂ ਤੇ ਬਾਰ-ਬਾਰ ਕਹਿੰਦਾ, ਜਿਨ੍ਹਾਂ ਕੋਲ ਪੈਸੇ ਮੰਗਦੇ ਆ, ਮੈਂ ਬਿਲਕੁਲ ਸਹਿਮਤ ਹਾਂ ਤੁਹਾਡੇ ਨਾਲ, ਪੈਸੇ ਚੱਲ ਰਹੇ ਨੇ, ਲੈਂਦੇ ਨੇ, ਪਰ ਡਾਕੇ ਨਹੀਂ ਹੈ।
ਚੀਮਾ ਸਾਹਿਬ, ਤੁਸੀਂ ਹਲਫੀਆਂ ਦੀ ਗੱਲ ਛੱਡੋ, ਆਪਣੇ ਵਰਕਰਾਂ ਨੂੰ ਪੁੱਛ ਲਓ।
ਪੈਸੇ ਵਰਕਰਾਂ ਨੂੰ
ਤੁਹਾਡੇ ਵਰਕਰ ਦੱਸ ਦੇਣਗੇ ਤੁਹਾਨੂੰ, ਉਹਨਾਂ ਪੁੱਛੋ ਕੀ ਹੈ।
ਵਰਕਰਾਂ ਨੂੰ ਤੇ ਤੁਸੀਂ ਦੱਸਦੇ ਹੋ, ਵਰਕਰਾਂ ਨੂੰ ਤੁਸੀਂ ਦੱਸਦੇ ਹੋ। ਮੈਂ ਕਦੋਂ ਡਿਨਾਈ ਕੀਤਾ? ਮੈਂ ਡਿਨਾਈ ਨਹੀਂ ਕੀਤਾ।
ਸਰ, ਅਸੀਂ ਨਹੀਂ ਦੱਸਦੇ।
ਹਾਂ।
ਪਬਲਿਕ ਦੱਸਦੀ ਆ, ਤੁਹਾਡੇ ਵਰਕਰਾਂ ਤੱਕ ਨੂੰ।
ਮੈਂ ਕਹਿੰਦਾ ਦੱਸਣ ਨੂੰ ਤੁਸੀਂ, ਦੱਸਣ ਨੂੰ ਤੇ ਇਹ ਵੀ ਮੈਨੂੰ ਦੱਸਣ ਡਿਆ ਵੀ ਇਹ ਬੰਦਾ 1 ਲੱਖ ਰੁਪਈਆ ਲੈ ਲਿਆ, ਦੱਸਣ ਨੂੰ ਤੇ ਇਹ ਵੀ ਦੱਸ ਰਿਹਾ। ਦੱਸਣ ਦੀ ਨਹੀਂ ਗੱਲ, ਮੈਨੂੰ ਕੋਈ ਸਬੂਤ ਲਿਆ ਕੇ ਦਿਓ, ਮੈਨੂੰ ਕੋਈ ਵੀਡੀਓ ਲਿਆ ਕੇ ਦਿਓ, ਮੈਨੂੰ ਕੁਛ ਸੀਐਮ ਸਾਹਿਬ ਦਾ ਪੋਰਟਲ ਹੈ, ਉੱਤੇ ਪਾਓ। ਸ਼ਿਕਾਇਤਾਂ ਮੈਨੂੰ ਵੀ ਮਿਲਦੀਆਂ ਨੇ, ਇਹ ਵੀ ਸ਼ਿਕਾਇਤਾਂ ਦਿੰਦੇ ਨੇ, ਹੈਂ। ਪਰ ਹੁਣ ਮੈਨੂੰ ਕੋਈ ਸਬੂਤ ਲਿਆ ਕੇ ਦਿਓ, ਐਕਸ਼ਨ ਲਵਾਂ। ਤੁਹਾਨੂੰ ਦੋ ਬੰਦਿਆਂ ਤੇ ਕਾਰਵਾਈ ਹੋਈ ਹੈ।
ਸਰ, ਇਸ ਕਰਕੇ ਤੁਸੀਂ ਘੋਖ ਕਰਨੀ ਹੈ, ਇਹ ਗੱਲ ਸੱਚ ਹੈ ਕਿ
ਬਿਲਕੁਲ ਯਾਰ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਮੈਂ ਤੇ ਉਹ ਮੰਨ ਗਿਆ, ਮੈਂ ਮੰਨ ਗਿਆ। ਮੈਂ ਕਹਿ ਰਿਹਾ ਵੀ ਇੱਥੇ ਚੋਰੀਆਂ ਚੱਲ ਰਹੀਆਂ ਨੇ, ਨਹੀਂ ਹਟਦੇ ਪਏ। ਆਹ ਮੈਸੇਜ ਮੈਂ ਕਿਸ ਕਰਕੇ ਪਾਇਆ? ਮੈਸੇਜ ਕੱਢਿਓ ਜਰਾ ਜੀ। ਇਹ ਮੈਂ ਮੈਸੇਜ ਕਿਸ ਕਰਕੇ ਪਾਇਆ ਵੀ ਇੰਨਾ ਕਹਿਣ ਦੇ ਬਾਵਜੂਦ ਵੀ ਜਿਹੜੇ ਕਈ ਕਈ ਅਫਸਰ ਤੇ ਅਧਿਕਾਰੀ ਤੇ ਕਰਮਚਾਰੀ ਕਰਪਸ਼ਨ ਤੋਂ ਬਾਜ਼ ਨਹੀਂ ਆ ਰਹੇ।
ਪਲੀਜ਼ ਸਾਰੇ ਵਲੰਟੀਅਰ, ਸਾਰੇ ਲੋਕਾਂ ਨੂੰ ਮੇਰੀ ਬੇਨਤੀ ਹੈ, ਆ ਨੰਬਰ ਜਾਰੀ ਕੀਤਾ ਹੈ, ਕਿੰਨੀਆਂ ਸ਼ਿਕਾਇਤਾਂ ਆਈਆਂ ਨੇ ਤਾਂ ਮੈਨੂੰ ਦੱਸੋ ਜਰਾ। ਜਾਂ ਤੇ ਤੁਸੀਂ ਦੇਖ ਲਿਆ ਕਰੋ ਸਾਰਿਆਂ ਦੇ, ਤੁਹਾਡੇ ਵੀ WhatsApp group ਤੇ ਮੈਂ ਪਾਇਆ ਹੈ, ਤੁਸੀਂ ਦੇਖਿਆ। ਆ ਕੱਢਿਓ ਜਰਾ। ਇਹ ਕਿਉਂ ਕੱਢਿਆ ਮੈਂ? ਕਿਉਂਕਿ ਮੈਨੂੰ ਸ਼ਿਕਾਇਤਾਂ ਮਿਲੀਆਂ ਨੇ ਵੀ ਇਹ ਕਰਪਸ਼ਨ ਤੋਂ ਹਟ ਨਹੀਂ ਰਹੇ, ਹਟ ਨਹੀਂ ਰਹੇ।
ਚੀਮਾ ਸਾਹਿਬ, ਇੱਕ ਸਾਲ ਹੋ ਗਿਆ।
ਆਉਣਾ ਪਿਆ ਮੈਨੂੰ, ਕਿਉਂਕਿ ਕਈ ਕਰਮਚਾਰੀ ਅਧਿਕਾਰੀ ਅਜੇ ਵੀ ਨਹੀਂ ਹਟ ਰਹੇ। ਇਹ ਪਾਇਆ। ਤੁਹਾਡੇ ਸਾਥ ਦੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ।
ਨਹੀਂ।